ਗੁਰਦੁਆਰਾ ਡੇਰਾ ਬਾਬਾ ਅਜਾਪਾਲ ਜੀ, ਡੇਰਾ ਨਾਮ ਕਿਵੇਂ ਪਿਆ ਗੁਰਦੁਆਰਾ ਸਾਹਿਬ ਦਾ?
ਡੇਰਾ ਜੀ ਜਦੋਂ ਨਿਹੰਗ ਸਿੰਘ ਦੇਖੇ ਹੋਵਾਂਗੇ ਆਪਣੇ, ਜਦੋਂ ਘੋੜਿਆਂ ਤੇ ਸਵਾਰ ਹੋ ਕੇ ਇੱਕ ਪਿੰਡ ਤੋਂ ਦੂਸਰੇ ਨਗਰ ਦੇ ਵਿੱਚ ਜਾਂਦੇ ਆ, ਤੋ ਇੱਕ ਥਾਂ ਤੇ ਦੂਜੇ ਥਾਂ ਤੇ ਉਹ ਡੇਰਾ ਲਾ ਲੈਂਦੇ ਜਾ ਕੇ।
ਕਿਹੜੇ ਕਿਹੜੇ ਸ਼ਸਤਰ ਇੱਥੇ ਮੌਜੂਦ ਨੇ ਜਿਹੜੇ ਪੁਰਾਤਨ ਨੇ?
ਹਾਂਜੀ, ਬੇਸ਼ਕੀਮਤੀ ਸ਼ਸਤਰ ਆ ਜੀ, ਜਿਨ੍ਹਾਂ ਦੇ ਮੁੱਠਿਆਂ ਦੇ ਉੱਤੇ ਸੋਨੇ ਦੇ ਕਾ- ਕਾਰਾਗਰੀ ਹੋਈ ਹੋਈ ਆ ਜੀ। ਰਫਲਾਂ ਵੀ ਮੌਜੂਦ ਆ ਤੇ ਮਹਾਰਾਜ ਦੇ ਬਸਤਰ ਮੌਜੂਦ ਆ। ਕਛਹਿਰਾ ਬੜਾ ਵੱਡਾ ਆ ਜੀ, ਜਿਹੜਾ ਇੱਥੇ ਦੋ ਕਛਹਿਰੇ ਵੱਡੇ ਪਏ ਆ, ਦੋ ਛੋਟੇ ਪਏ ਆ, ਤੋ ਛੇ ਨਗਾਰੇ ਪਏ ਨੇ ਜੀ। ਨਗਰ ਦੇ ਰਹਿਣ ਵਾਲੇ ਵਸ ਵਸਨੀਕਾਂ ਦੀ ਇਹ ਮਾਨਤਾ ਆ ਕਿ ਇਹ ਨਗਾਰਿਆਂ ਨੂੰ ਕਿਸੇ ਨੇ ਵਜਾਉਣਾ ਨਹੀਂ ਆ, ਇਹ ਆਪਣੇ ਆਪ ਖਾਲਸਾ ਰਾਜ ਜਦੋਂ ਆਏਗਾ ਆਪਣੇ ਆਪ ਵੱਜਣਗੇ ਜੀ।
ਘੋੜਿਆਂ ਵਾਲਾ ਗੁਰਦੁਆਰਾ ਸਾਹਿਬ ਕਿਵੇਂ ਪਿਆ ਨਾਮ ਇਹ?
ਕਲਗੀਧਰ ਮਹਾਰਾਜ ਆਮ ਸੰਗਤਾਂ ਨੂੰ ਕਹਿੰਦੇ ਹੁੰਦੇ ਸੀ ਕਿ ਸ਼ਸਤਰ ਲਿਆਓ ਤੇ ਘੋੜੇ ਲਿਆਓ, ਵਧੀਆ ਤੋਂ ਵਧੀਆ ਸ਼ਸਤਰ, ਵਧੀਆ ਤੋਂ ਵਧੀਆ ਇੱਕ ਘੋੜੇ। ਤੇ ਸਿੰਘਾਂ ਦਾ ਬਹੁਤ ਜ਼ਿਆਦਾ ਪ੍ਰੇਮ ਘੋੜਿਆਂ ਦੇ ਨਾਲ ਹੁੰਦਾ, ਜਾਨ ਭਾਈ ਕਹਿੰਦੇ ਆ ਘੋੜਿਆਂ ਨੂੰ। ਤੇ ਜਦੋਂ ਇੱਥੇ ਕੋਈ ਵੀ ਆਉਂਦਾ ਸੀਗੇ ਮਹਾਂਪੁਰਖਾਂ ਦੇ ਪਾਸ ਤੇ ਵਧੀਆ ਵਧੀਆ ਘੋੜੇ ਲੈ ਕੇ ਆਉਂਦੇ ਸੀ ਤੇ ਉਹਦੀ ਸੁੱਖਣਾ ਪੂਰੀ ਹੁੰਦੀ ਸੀ, ਉਹਦੀ ਆਸਾਂ ਪੂਰੀਆਂ ਹੁੰਦੀਆਂ ਸੀ ਮਹਾਂਪੁਰਖਾਂ ਕੋਲ ਆ ਕੇ। ਗਰੀਬ ਸਿੱਖ ਆਇਆ, ਜੋ ਮਾਨਤਾ ਆ ਇੱਥੇ ਅਸਥਾਨ ਦੀ, ਨਗਰ ਦੀ, ਕਿ ਇੱਕ ਗਰੀਬ ਸਿੱਖ ਆਇਆ, ਆਖਣ ਲੱਗਾ ਕਿ ਮਹਾਰਾਜ ਮੇਰੇ ਕੋਲ ਇੰਨੀ ਸਮਤਾ ਨਹੀਂ ਹੈ ਕਿ ਮੈਂ ਅਸਲੀ ਘੋੜਾ ਤੁਹਾਨੂੰ ਦੇਵਾਂ ਕਿ ਮੈਂ ਮੇਰੀ ਜਿਹੜੀ ਸੁੱਖ ਪੂਰੀ ਹੋ ਸਕੇ, ਤੇ ਤੁਸੀਂ ਕਿਰਪਾ ਕਰੋ। ਕਹਿੰਦੇ ਤੇਰਾ ਮਿੱਟੀ ਦਾ ਦਿੱਤਾ ਹੀ ਪ੍ਰਵਾਨ ਆ। ਤੇ ਇੱਥੇ ਮਿੱਟੀ ਦੇ ਵੀ ਘੋੜੇ ਚੜ੍ਹਦੇ ਆ ਤੇ ਅਸਲੀ ਵੀ, ਹੁਣ ਵੀ ਚੜ੍ਹਦੇ ਨੇ।
ਕਿ ਗੱਤਕੇ ਸਿਖਾਏ ਜਾਂਦੇ ਨੇ ਇੱਥੇ, ਘੋੜਸਵਾਰੀ ਸਿਖਾਈ ਜਾਂਦੀ ਆ, ਘੋੜੇ ਵੀ ਇੱਥੇ ਮੌਜੂਦ ਨੇ। ਉਹ ਬਾਬਾ ਜੀ, ਅਸੀਂ ਦੇਖ ਰਹੇ ਸੀ ਕਿ ਸੰਥਿਆ ਵੀ ਬੱਚਿਆਂ ਨੂੰ ਕਰਵਾਈ ਜਾਂਦੀ ਆ, ਕਲਾਸਾਂ ਹਰ ਰੋਜ਼ ਲਵਾਈਆਂ ਜਾਂਦੀਆਂ ਨੇ, ਤੁਸੀਂ ਲਵਾ ਰਹੇ ਸੀ ਕਲਾਸਾਂ?
ਹਾਂਜੀ, ਇੱਥੇ ਹਰ ਰੋਜ਼ ਕਲਾਸਾਂ ਲੱਗਦੀਆਂ ਆ। ਅੰਮ੍ਰਿਤ ਵੇਲੇ ਕਥਾ ਤੋਂ ਉਪਰੰਤ ਜੋ ਸੰਥਿਆ ਦਿੱਤੀ ਜਾਂਦੀ ਗੁਰਬਾਣੀ ਦੀ ਜੀ, ਸ਼ਾਮਾਂ ਦੇ ਸਮੇਂ ਗੱਤਕਾ ਸਿਖਾਈ ਜਾਂਦਾ। ਹੁਣ ਸਮਰ ਕੈਂਪ ਲੱਗਿਆ ਸੀਗਾ, ਬੱਚਿਆਂ ਨੂੰ ਗਰਮੀ ਦੀਆਂ ਛੁੱਟੀਆਂ ਹੁੰਦੀਆਂ ਆ ਜੀ, ਉਹਦੇ ਵਿੱਚ ਦਸਤਾਰ ਸਿਖਲਾਈ ਜੀ, ਦਮਾਲੇ ਤੇ ਕੈਰੀ ਕੈਲੀਗ੍ਰਾਫੀ ਕਰਾਈ ਸੀਗੀ, ਤੇ ਸੰਥਿਆ, ਨਿਤਨੇਮ ਤੇ ਗੱਤਕਾ, ਹਾਰਮੋਨੀਅਮ, ਕੀਰਤਨ ਤੇ ਤਬਲਾ ਸਿਖਾਇਆ ਜਾਂਦਾ ਸੀਗਾ। ਤੋਂ ਬਾਅਦ ਦੇ ਵਿੱਚ ਫਿਰ ਇਹਨਾਂ ਦਾ ਕੰਪੀਟੀਸ਼ਨ ਰੱਖਿਆ ਜਾਂਦਾ ਆ, ਬੱਚਿਆਂ ਨੂੰ ਪ੍ਰਾਈਜ਼ ਦਿੱਤੇ ਜਾਂਦੇ ਆ, ਐਪਰੀਸ਼ੀਏਟ ਕੀਤਾ ਜਾਂਦਾ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ punjabi lok channel, ਮੈਂ ਅਮਨਦੀਪ ਸਿੰਘ ਮਾਝਾ। ਅਸੀਂ ਮੌਜੂਦ ਹਾਂ ਗੁਰਦੁਆਰਾ ਡੇਰਾ ਬਾਬਾ ਅਜਾਪਾਲ ਸਿੰਘ ਜੀ ਘੋੜਿਆਂ ਵਾਲਾ ਗੁਰਦੁਆਰਾ ਸਾਹਿਬ ਆ ਨਾਭਾ 'ਚ, ਰਿਆਸਤੀ ਸ਼ਹਿਰ ਨਾਭਾ ਦਾ ਮੇਨ ਵੱਡਾ ਗੁਰੂ ਘਰ ਆ ਗੁਰਦੁਆਰਾ ਸਾਹਿਬ ਆ। ਉਹਦੇ ਇਤਿਹਾਸ ਤੋਂ ਵੀ ਜਾਣੂ ਕਰਵਾਵਾਂਗੇ ਅਤੇ ਤੁਹਾਨੂੰ ਪਹਿਲਾਂ ਤਸਵੀਰਾਂ ਦਿਖਾਉਂਦੇ ਆ ਕਿ ਗੁਰਦੁਆਰਾ ਡੇਰਾ ਬਾਬਾ ਅਜਾਪਾਲ ਸਿੰਘ ਜੀ ਘੋੜਿਆਂ ਵਾਲਾ ਨਾਭਾ, ਜੋ ਨਾਭੇ ਦਾ ਵੱਡਾ ਗੁਰਦੁਆਰਾ ਸਾਹਿਬ ਆ, ਜਿੱਥੇ ਨਾਭੇ ਦੀ ਸੈਂਕੜੇ ਗਿਣਤੀ 'ਚ ਸੰਗਤ ਆ ਜਿਹੜੀ ਹਰ ਰੋਜ਼ ਪਹੁੰਚਦੀ ਆ, ਵੱਡੇ ਇਕੱਠ ਹੁੰਦੇ ਨੇ, ਵੱਡੇ ਸਮਾਗਮ ਇੱਥੇ ਕਰਵਾਏ ਜਾਂਦੇ ਨੇ। ਸੋ ਗੁਰਦੁਆਰਾ ਡੇਰਾ ਬਾਬਾ ਅਜਾਪਾਲ ਸਿੰਘ ਜੀ ਘੋੜਿਆਂ ਵਾਲਾ ਦਾ ਸੰਬੰਧ ਕਿਵੇਂ ਆ ਜਾਂ ਗੁਰਦੁਆਰਾ ਡੇਰਾ ਬਾਬਾ ਅਜਾਪਾਲ ਸਿੰਘ ਜੀ ਦਾ ਨਾਮ ਇਹ ਕਿਵੇਂ ਪਿਆ, ਉਹਦੇ ਸਾਰੇ ਇਤਿਹਾਸ ਤੋਂ ਤੁਹਾਨੂੰ ਜਾਣੂ ਕਰਵਾਵਾਂਗੇ। ਸਾਡੇ ਨਾਲ ਬਾਬਾ ਜੀ ਮੌਜੂਦ ਨੇ, ਕਰਾਂਗੇ ਗੱਲਬਾਤ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕੀ ਨਾਮ ਹੈ ਜੀ ਆਪਣਾ?
ਜਸਪਿੰ ਜਸਪਿੰਦਰ ਸਿੰਘ ਹੈ ਜੀ ਮੇਰਾ ਨਾਮ।
ਠੀਕ ਹੈ ਬਾਬਾ ਜੀ, ਇਤਿਹਾਸ ਕੀ ਆ ਗੁਰਦੁਆਰਾ ਡੇਰਾ ਬਾਬਾ ਅਜਾਪਾਲ ਸਿੰਘ ਜੀ ਘੋੜਿਆਂ ਵਾਲਾ, ਇਹਦਾ ਇਤਿਹਾਸ ਕੀ ਆ ਮੇਨ?
ਇਹਦਾ ਇਤਿਹਾਸ ਹੈ ਜੀ ਕਿ ਬਾਬਾ ਅਜਾਪਾਲ ਸਿੰਘ ਸਾਹਿਬ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾ ਮਹਾਰਾਜ ਦੇ ਨਗਾਰਚੀ ਸਿੰਘ ਸੀਗੇ ਜੀ। ਅਠਾਰਾਂ ਸੌ ਤੀਹ ਬਿਕਰਮੀ ਦੇ ਲਾਗੇ ਬੰਨੇ ਉਹ ਨਾਭੇ ਇੱਥੇ ਅਸਥਾਨ 'ਤੇ ਆ ਗਏ ਸੀਗੇ। ਤੋ ਇੱਥੇ ਆਣ ਕੇ ਉਹਨਾਂ ਨੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਫੈਲਾਅ ਕੀਤਾ ਜੀ ਅਤੇ ਜਪ ਤਪ ਇੱਥੇ ਕੀਤਾ ਰਹਿ ਕਰਕੇ ਜੀ। ਤੇ ਉਹਨਾਂ ਦੀ ਯਾਦ ਦੇ ਵਿੱਚ ਇਹ ਅਸਥਾਨ ਬਣਿਆ ਹੋਇਆ ਹੈ ਜੀ।
ਜੀ ਠੀਕ ਹੈ। ਅਸੀਂ ਬਾਬਾ ਜੀ ਦੇਖ ਰਹੇ ਸੀ ਕਿ ਗੁਰਦੁਆਰਾ ਡੇਰਾ ਬਾਬਾ ਅਜਾਪਾਲ ਜੀ, ਡੇਰਾ ਨਾਮ ਕਿਵੇਂ ਪਿਆ ਗੁਰਦੁਆਰਾ ਸਾਹਿਬ ਦਾ?
ਡੇਰਾ ਜੀ ਜਦੋਂ ਨਿਹੰਗ ਸਿੰਘ ਦੇਖੇ ਹੋਵਾਂਗੇ ਆਪਣੇ, ਜਦੋਂ ਘੋੜਿਆਂ 'ਤੇ ਸਵਾਰ ਹੋ ਕੇ ਇੱਕ ਪਿੰਡ ਤੋਂ ਦੂਸਰੇ ਨਗਰ ਦੇ ਵਿੱਚ ਜਾਂਦੇ ਆ, ਤੋ ਇੱਕ ਥਾਂ ਤੋਂ ਦੂਜੇ ਥਾਂ 'ਤੇ ਉਹ ਡੇਰਾ ਲਾ ਲੈਂਦੇ ਆ ਜਾ ਕੇ, ਤੋ ਉਹਦਾ ਨਾਂ ਡੇਰਾ ਪ੍ਰਚਲਿਤ ਹੋ ਜਾਂਦਾ। ਜਿਵੇਂ ਬਾਬਾ ਜੀ ਦੱਖਣ ਏਰੀਏ ਤੋਂ ਜਦੋਂ ਮਾ ਮਹਾਰਾਜ ਦੇ ਨਾਲ ਕਲਗੀਧਰ ਮਹਾਰਾਜ ਤੋਂ ਉਪਰੰਤ ਜੋਤੀ ਜੋਤ ਸਮਾਧ ਤੋਂ ਬਾਅਦ ਪੰਜਾਬ ਦੇ ਵਿੱਚ ਕਾਫੀ ਸਿੰਘ ਆ ਗਏ ਸੀ, ਜਿੱਦਾਂ ਭਾਈ ਮਨੀ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਕਾਫੀ ਇਹੋ ਜਿਹੇ ਸਿੰਘ ਸੀਗੇ ਜਿਹੜੇ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਆ ਗਏ ਸੀਗੇ। ਤੋ ਜਿਨ੍ਹਾਂ ਜਿਨ੍ਹਾਂ ਨੇ ਆਪਣੇ ਨਗਰ ਜਿੱਥੇ ਉਹਨਾਂ ਨੂੰ ਵਧੀਆ ਲੱਗਿਆ ਤਪ ਕਰਨ ਦੇ ਵਾਸਤੇ, ਸੇਵਾ ਕਰਨ ਦੇ ਵਾਸਤੇ, ਨਾਮ ਬਾਣੀ ਜਪਣ ਨੂੰ ਸਥਾਨ ਵਧੀਆ ਲੱਗੇ, ਅਤੇ ਉੱਥੇ ਆਣ ਕੇ ਉਹਨਾਂ ਨੇ ਆਪਣੇ ਡੇਰੇ ਜਮਾ ਲਏ, ਡੇਰੇ ਲਾ ਲਏ ਜੀ।
ਠੀਕ ਹੈ ਜੀ,
ਅਤੇ ਉਹ ਨਾਂ ਤੋਂ ਲੈ ਕੇ ਡੇਰਾ ਬਾਬਾ ਅਜਾਪਾਲ ਸਿੰਘ ਜੀ ਦੇ ਨਾਂ ਦੇ ਨਾਮ ਜਾਣਨ ਲੱਗ ਗਏ ਜੀ ਗੁਰਦੁਆਰਾ ਸਾਹਿਬ।
ਠੀਕ ਹੈ ਬਾਬਾ ਜੀ, ਇੱਕ ਘੋੜਿਆਂ ਵਾਲਾ ਗੁਰਦੁਆਰਾ ਸਾਹਿਬ ਕਿਹਾ ਜਾਂਦਾ, ਜਦੋਂ ਵੀ ਨਾਭੇ ਦਾ ਜ਼ਿਕਰ ਕਰਦੇ ਹਾਂ ਕਿ ਘੋੜਿਆਂ ਵਾਲਾ ਗੁਰਦੁਆਰਾ ਸਾਹਿਬ ਜਾਣਾ ਜਾਂ ਉੱਥੇ ਘੋੜਿਆਂ ਵਾਲਾ ਗੁਰਦੁਆਰਾ ਸਾਹਿਬ ਕਿਵੇਂ ਪਿਆ ਨਾਮ ਇਹ?
ਕਲਗੀਧਰ ਮਹਾਰਾਜ ਆਮ ਸੰਗਤਾਂ ਨੂੰ ਕਹਿੰਦੇ ਹੁੰਦੇ ਸੀ ਕਿ ਸ਼ਸਤਰ ਲਿਆਓ ਅਤੇ ਘੋੜੇ ਲਿਆਓ, ਵਧੀਆ ਤੋਂ ਵਧੀਆ ਸ਼ਸਤਰ, ਵਧੀਆ ਤੋਂ ਵਧੀਆ ਇੱਕ ਘੋੜੇ।
ਜੀ
ਅਤੇ ਸਿੰਘਾਂ ਦਾ ਬਹੁਤ ਜ਼ਿਆਦਾ ਪ੍ਰੇਮ ਘੋੜਿਆਂ ਦੇ ਨਾਲ ਹੁੰਦਾ, ਜਾਨ ਭਾਈ ਕਹਿੰਦੇ ਆ ਘੋੜਿਆਂ ਨੂੰ।
ਜੀ
ਅਤੇ ਜਦੋਂ ਇੱਥੇ ਕੋਈ ਵੀ ਆਉਂਦਾ ਸੀਗੇ ਮਹਾਂਪੁਰਖਾਂ ਦੇ ਪਾਸ ਅਤੇ ਵਧੀਆ ਵਧੀਆ ਘੋੜੇ ਲੈ ਕੇ ਆਉਂਦੇ ਸੀ, ਅਤੇ ਉਹਦੀ ਸੁੱਖਣਾ ਪੂਰੀ ਹੁੰਦੀ ਸੀ, ਉਹਦੀ ਆਸਾਂ ਪੂਰੀਆਂ ਹੁੰਦੀਆਂ ਸੀ ਮਹਾਂਪੁਰਖਾਂ ਕੋਲ ਆ ਕੇ। ਤੋ ਇੱਕ ਗਰੀਬ ਸਿੱਖ ਆਇਆ ਜੋ ਮਾਨਤਾ ਆਇਆ ਇੱਥੇ ਅਸਥਾਨ ਦੀ, ਨਗਰ ਦੀ, ਕਿ ਇੱਕ ਗਰੀਬ ਸਿੱਖ ਆਇਆ, ਆਖਣ ਲੱਗਾ ਕਿ ਮਹਾਰਾਜ ਮੇਰੇ ਕੋਲ ਇੰਨੀ ਸਮਤਾ ਨਹੀਂ ਹੈ ਕਿ ਮੈਂ ਅਸਲੀ ਘੋੜਾ ਤੁਹਾਨੂੰ ਦੇਵਾਂ ਕਿ ਮੈਂ ਮੇਰੀ ਜਿਹੜੀ ਸੁੱਖ ਪੂਰੀ ਹੋ ਸਕੇ, ਅਤੇ ਤੁਸੀਂ ਕਿਰਪਾ ਕਰੋ। ਕਹਿੰਦੇ ਤੇਰਾ ਮਿੱਟੀ ਦਾ ਦਿੱਤਾ ਹੀ ਪ੍ਰਵਾਨ ਆ। ਅਤੇ ਇੱਥੇ ਮਿੱਟੀ ਦੇ ਵੀ ਘੋੜੇ ਚੜ੍ਹਦੇ ਆ ਅਤੇ ਅਸਲੀ ਵੀ ਹੁਣ ਵੀ ਚੜ੍ਹਦੇ ਨੇ, ਅਤੇ ਅਸਲੀ ਘੋੜਿਆਂ ਦੀ ਦੇਖਭਾਲ ਐਸ ਜੀ ਪੀ ਸੀ ਵੱਲੋਂ ਕੀਤੀ ਜਾਂਦੀ ਹੈ ਜੀ।
ਠੀਕ ਹੈ,
ਅਤੇ ਇੱਥੇ ਜਿਹੜੇ ਮਿੱਟੀ ਦੇ ਘੋੜੇ, ਦੂਸਰੇ ਵੀ ਧਾਤਾਂ ਦੇ ਘੋੜੇ ਚੜ੍ਹਾਏ ਜਾਂਦੇ ਆ, ਉਹਨਾਂ ਦੀਆਂ ਆਸਾਂ ਪੂਰੀਆਂ ਹੁੰਦੀਆਂ ਆ ਜੀ।
ਠੀਕ ਹੈ। ਸਾਰੇ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰਦੀ ਹੈ ਇੱਥੇ?
ਹਾਂਜੀ, ਸਾਰਾ ਪ੍ਰਬੰਧ ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਆ ਜੀ, ਅਤੇ ਸਾਰਾ ਉਹਨਾਂ ਦੇ ਲੰਗਰ ਦਾ ਅੰਦਰ ਦਾ ਸਾਰਾ ਪ੍ਰਬੰਧ ਉਹੀ ਚੱਲਦਾ ਜੀ ਉਹਨਾਂ।
ਠੀਕ ਹੈ, ਬਿਲਕੁਲ। ਅਸੀਂ ਦੇਖ ਰਹੇ ਸੀ ਕਿ ਗੱਤਕੇ ਸਿਖਾਏ ਜਾਂਦੇ ਨੇ ਇੱਥੇ, ਘੋੜ ਸਵਾਰੀ ਸਿਖਾਈ ਜਾਂਦੀ ਹੈ, ਘੋੜੇ ਵੀ ਇੱਥੇ ਮੌਜੂਦ ਨੇ। ਉਹ ਘੋੜੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਦ ਦਾਨ ਕਰੇ ਹੋਏ ਨੇ ਸੰਗਤ ਦੇ?
ਹਾਂਜੀ, ਜਿਹੜੇ ਸੰਗਤਾਂ ਸੁੱਖ ਨਾਲ ਸੁੱਖ ਕੇ ਆਉਂਦੀ ਹੈ, ਜਿਨ੍ਹਾਂ ਇੱਛਾ ਪੂਰੀਆਂ ਹੁੰਦੀਆਂ ਆ, ਆਪਣੇ ਸ਼ਰਧਾ ਵਜੋਂ ਜਿੰਨੀ ਕੁ ਉਹਨਾਂ ਦੀ ਸਮਤਾ ਆ ਜਾਂ ਜਥਾਯੋਗ ਮਹਾਰਾਜ ਅੱਗੇ ਭੇਟਾ ਅਰਪਣ ਕਰਕੇ ਜਾਂਦੇ ਆ, ਉਹ ਕੋਈ ਸੋਨੇ ਦੇ, ਕੋਈ ਚਾਂਦੀ ਦੇ ਘੋੜੇ ਇੱਥੇ ਦਾਨ ਕਰਕੇ ਜਾਂਦੇ ਆ, ਕੋਈ ਅਸਲੀ ਦੇ ਕੇ ਜਾਂਦੇ ਆ ਜੀ। ਉਹਦੀ ਫਿਰ ਦੇਖਭਾਲ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤੀ ਜਾਂਦੀ ਹੈ ਜੀ, ਬਕਾਇਦਾ ਮੈਨੇਜਰ ਸਾਹਿਬ ਵੱਲੋਂ, ਸਟਾਫ ਵੱਲੋਂ ਜੀ।
ਠੀਕ ਹੈ। ਪਿਛਲੇ ਦਿਨੀ ਪਾਲਕੀ ਸਾਹਿਬ ਦੀ ਵੀ ਸੇਵਾ ਕੀਤੀ ਗਈ ਹੈ ਇੱਥੇ, ਉਹ ਪਾਲਕੀ ਸਾਹਿਬ ਦੀ ਇੱਕ ਵੱਡੀ ਸੇਵਾ ਨਿਭਾਈ ਹੈ ਸੰਗਤ ਨੇ।
ਹਾਂਜੀ, ਸੰਗਤ ਦੇ ਇੱਥੇ ਜਿਹੜੀ ਮਰਿਆਦਾ ਨੂੰ ਮੁੱਖ ਰੱਖਦਿਆਂ ਹੋਇਆਂ ਕਿ ਨਗਰ ਦੇ ਵਿੱਚ ਜਦੋਂ ਸ਼ਹਿਰਾਂ ਦੇ ਵਿੱਚ ਜਾਂਦੇ ਸੀਗੇ ਮਹਾਰਾਜ ਦੇ ਸਰੂਪ, ਪੈਦਲ ਵੀ ਜਾਂਦੇ ਸੀਗੇ, ਗੱਡੀਆਂ ਦੇ ਵਿੱਚ ਵੀ ਜਾਂਦੇ ਸੀਗੇ, ਛੋਟੀ ਗੱਡੀਆਂ 'ਚ ਜਾਂਦੇ ਸੀ ਅਤੇ ਉਹ ਉਹ 'ਚ ਤੰਗੀ ਆਉਂਦੀ ਸੀਗੀ। ਮਹਾਰਾਜ ਦੀ ਮਰਿਆਦਾ ਨੂੰ ਮੁੱਖ ਰੱਖਦਿਆਂ ਹੋਇਆਂ ਸੰਗਤਾਂ ਨੇ ਉਪਰਾਲਾ ਕੀਤਾ ਕਿ ਇੱਥੇ ਵਧੀਆ ਪਾਲਕੀ ਸਾਹਿਬ ਹੋਣੀ ਚਾਹੀਦੀ ਆ, ਤੋ ਫਿਰ ਸਾਰਿਆਂ ਸੰਗਤਾਂ ਨੇ ਮਿਲ ਕੇ ਪਾਲਕੀ ਸਾਹਿਬ ਇੱਥੇ ਬਣਾ ਕੇ ਦਿੱਤੀ ਹੈ ਜੀ। ਜੋ ਮਹਾਰਾਜ ਦੇ ਹੁਣ ਸਰੂਪ ਘਰਾਂ ਦੇ ਵਿੱਚ ਜਾਂਦੇ ਆ ਅਤੇ ਉਹ ਪਾਲਕੀ ਸਾਹਿਬ ਸੁਭਾਏਮਾਨ ਹੋ ਕੇ ਜਾਂਦੇ ਨੇ।
ਠੀਕ ਹੈ। ਬਾਬਾ ਜੀ, ਅਸੀਂ ਦੇਖ ਰਹੇ ਸੀ ਕਿ ਸੰਥਿਆ ਵੀ ਬੱਚਿਆਂ ਨੂੰ ਕਰਵਾਈ ਜਾਂਦੀ ਆ, ਕਲਾਸਾਂ ਹਰ ਰੋਜ਼ ਲਵਾਈਆਂ ਜਾਂਦੀਆਂ ਨੇ, ਤੁਸੀਂ ਲਵਾ ਰਹੇ ਸੀ ਕਲਾਸਾਂ?
ਹਾਂਜੀ, ਇੱਥੇ ਹਰ ਰੋਜ਼ ਕਲਾਸਾਂ ਲੱਗਦੀਆਂ ਆ ਜੀ ਅਤੇ ਗਿਆਨੀ ਮਨਿੰਦਰ ਸਿੰਘ ਜੀ ਆ ਜੀ, ਹੁਣ ਬਾਹਰ ਟੂਰ 'ਤੇ ਗਏ ਆ, ਆਪਣੇ ਪ੍ਰਚਾਰਕ ਦੌਰ 'ਤੇ ਦੌਰੇ 'ਤੇ ਗਏ ਹੋਏ ਆ, ਅਤੇ ਉਹਨਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ ਸੀਗਾ ਇਸ ਸਥਾਨ ਦੇ ਉੱਤੇ, ਰਣਜੀਤ ਅਖਾੜੇ ਵੱਲੋਂ ਉਪਰਾਲਾ ਕੀਤਾ ਗਿਆ ਕਿ ਗੱਤਕਾ ਵਿੱਦਿਆ ਅਤੇ ਜਿਹੜਾ ਮੇਨ ਹੁਣ ਬੱਚਿਆਂ ਨੂੰ ਸਿਖਲਾਈ ਆ, ਬ੍ਰਹਮ ਵਿੱਦਿਆ, ਸ਼ਸਤਰ ਵਿੱਦਿਆ, ਇਹ ਆਉਣੀ ਅਤਿਅੰਤ ਜ਼ਰੂਰੀ ਹੈ, ਚਾਹੇ ਉਹ ਲੜਕੀਆਂ ਹੋਣ ਚਾਹੇ ਲੜਕੇ ਹੋਣ ਜੀ।
ਜੀ।
ਤੋ ਇਸ ਨੂੰ ਮੁੱਖ ਰੱਖਦਿਆਂ ਹੋਇਆਂ ਅੰਮ੍ਰਿਤ ਵੇਲੇ ਕਥਾ ਤੋਂ ਉਪਰੰਤ ਜੋ ਸੰਥਿਆ ਦਿੱਤੀ ਜਾਂਦੀ ਗੁਰਬਾਣੀ ਦੀ ਜੀ, ਸ਼ਾਮਾਂ ਦੇ ਸਮੇਂ ਗੱਤਕਾ ਸਿਖਾਏ ਜਾਂਦੇ ਆ।
ਠੀਕ ਹੈ। ਹਰ ਰੋਜ਼ ਡੇਲੀ ਚੱਲਦਾ ਜੀ ਇਹ?
ਹਾਂਜੀ, ਡੇਲੀ ਰੂਟੀਨ ਦੇ ਵਿੱਚ ਚੱਲਦੇ ਆ ਜੀ ਅਤੇ ਲੜੀਵਾਰ ਸੰਥਿਆ ਦਿੱਤੀ ਜਾਂਦੀ ਹੈ ਜੀ ਇੱਥੇ।
ਠੀਕ ਹੈ। ਠੀਕ ਹੈ।
ਹਾਂਜੀ,
ਤੇ ਉਰੇ ਦਿਹਾੜੇ ਕਿਹੜੇ ਕਿਹੜੇ ਮਨਾਏ ਜਾਂਦੇ ਨੇ ਜੀ, ਕਿ ਮਤਲਬ ਪੂਰੇ ਸਾਲਾਨਾ ਵੱਡੇ ਪ੍ਰੋਗਰਾਮ ਕਿਹੜੇ ਹੁੰਦੇ ਨੇ?
ਵਿਸ਼ੇਸ਼ ਤੌਰ 'ਤੇ ਤਾਂ ਸਾਰੇ ਦਿਹਾੜੇ ਮਨਾਏ ਜਾਂਦੇ ਆ ਜੀ, ਜਿੱਦਾਂ ਮਹਾਰਾਜ ਦੇ ਪ੍ਰਕਾਸ਼ ਉਤਸਵ ਅਤੇ ਜੋਤੀ ਜੋਤ ਦਿਹਾੜੇ, ਅਤੇ ਵਿਸ਼ੇਸ਼ ਤੌਰ 'ਤੇ ਇੱਥੇ ਕਲਗੀਧਰ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮੇਨ ਤੌਰ 'ਤੇ ਮਨਾਇਆ ਜਾਂਦਾ ਆ। ਅਤੇ ਜਿੱਥੇ ਪ੍ਰਭਾਤ ਫੇਰੀਆਂ ਨਿਕਲਦੀਆਂ ਅੰਮ੍ਰਿਤ ਵੇਲੇ ਜੀ, ਉੱਥੇ ਨਗਰ ਕੀਰਤਨ ਸਜਾਇਆ ਜਾਂਦਾ ਅਤੇ ਦੂਸਰੇ ਦਿਨ ਮਹਾਰਾਜ ਦੇ ਪ੍ਰਕਾਸ਼ ਦਿਹਾੜਾ ਬੜੇ ਧੂਮਧਾਮ ਨਾਲ ਸਿੱਖ ਸੰਗਤਾਂ ਸ਼ਰਧਾ ਦੇ ਨਾਲ ਮਨਾਉਂਦੀਆਂ ਆ।
ਠੀਕ ਹੈ।
ਅਤੇ ਵਿਸਾਖੀ ਦਾ ਦਿਹਾੜਾ ਵੀ ਬ ਮਨਾਇਆ ਜਾਂਦਾ, ਅੰਮ੍ਰਿਤ ਸੰਚਾਰ ਹੁੰਦਾ ਆ। ਤੋ ਅਤੇ ਇੱਥੇ ਬਾਰਾਂ, ਤੇਰ੍ਹਾਂ, ਚੌਦਾਂ ਜੂਨ ਨੂੰ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੋ ਕੇ ਚੌਦਾਂ ਜੂਨ ਨੂੰ ਭੋਗ ਪੈਂਦੇ ਆ। ਡੇਰਾ ਬਾਬਾ ਅਜਾਪਾਲ ਸਿੰਘ ਸਥਾਨਾਂ 'ਤੇ ਬਾਬਾ ਜੀ ਦੀ ਯਾਦ ਦੇ ਵਿੱਚ ਬਰਸੀ ਸਮਾਗਮ ਮਨਾਇਆ ਜਾਂਦਾ ਬਾਬਾ ਅਜਾਪਾਲ ਸਿੰਘ ਸਾਹਿਬ ਜੀਆਂ ਦੇ।
ਠੀਕ ਹੈ। ਬਾਕੀ ਬਾਬਾ ਜੀ, ਬੱਚੇ ਪੜ੍ਹਦੇ ਨੇ, ਸਕੂਲ ਜਾਂਦੇ ਨੇ, ਫਿਰ ਵੀ ਟਾਈਮ ਕੱਢਦੇ ਨੇ, ਜਿਵੇਂ ਅਸੀਂ ਦੇਖਿਆ ਕਾਫੀ ਵੱਡੀ ਗਿਣਤੀ 'ਚ ਆਏ ਹੋਏ ਸੀ, ਉਹਨਾਂ ਨੂੰ ਐਪਰੀਸ਼ੀਏਟ ਵੀ ਕਰਦੇ ਹੋਵੋਗੇ ਤੁਸੀਂ ਵੀ ਟਾਈਮ ਕੱਢੋ ਵਿੱਚੋਂ ਦੇਖ ਕੇ ਐਡਜਸਟਮੈਂਟ, ਪੜ੍ਹਾਈ ਵੀ ਕਰੋ ਤੇ ਇੱਧਰ ਵੀ ਸਮਾਂ ਦਿਓ।
ਹਾਂਜੀ, ਇੱਥੇ ਜਿੱਦਾਂ ਹੁਣ ਸਮਰ ਕੈਂਪ ਲੱਗਿਆ ਸੀਗਾ, ਬੱਚਿਆਂ ਨੂੰ ਗਰਮੀ ਦੀਆਂ ਛੁੱਟੀਆਂ ਹੁੰਦੀਆਂ ਆ ਜੀ, ਉਹਦੇ ਵਿੱਚ ਦਸਤਾਰ ਸਿਖਲਾਈ ਜੀ, ਦਮਾਲੇ ਅਤੇ ਕੈਰੀ ਕੈਲੀਗ੍ਰਾਫੀ ਕਰਾਈ ਸੀਗੀ ਅਤੇ ਸੰਥਿਆ, ਨਿਤਨੇਮ ਅਤੇ ਗੱਤਕਾ, ਹਾਰਮੋਨੀਅਮ, ਕੀਰਤਨ ਅਤੇ ਤਬਲਾ ਸਿਖਾਇਆ ਜਾਂਦਾ ਸੀਗਾ। ਤੋਂ ਬਾਅਦ ਦੇ ਵਿੱਚ ਫਿਰ ਇਹਨਾਂ ਦਾ ਕੰਪੀਟੀਸ਼ਨ ਰੱਖਿਆ ਜਾਂਦਾ ਆ, ਬੱਚਿਆਂ ਨੂੰ ਪ੍ਰਾਈਜ਼ ਦਿੱਤੇ ਜਾਂਦੇ ਆ, ਐਪਰੀਸ਼ੀਏਟ ਕੀਤਾ ਜਾਂਦਾ ਆ ਜੀ। ਤੋ ਉੱਦਾਂ ਜਿਹੜੇ ਰੂਟੀਨ ਦੇ ਵਿੱਚ ਬੱਚੇ ਆਉਂਦੇ ਆ, ਉਹ ਆਪਣਾ ਸਮਾਂ ਕੱਢ ਕੇ ਸਕੂਲ ਤੋਂ ਪਹਿਲਾਂ ਇੱਥੇ ਆਣ ਕੇ ਸੰਥਿਆ ਪ੍ਰਾਪਤ ਕਰਦੇ ਆ, ਫਿਰ ਸਕੂਲ ਜਾਂਦੇ ਆ ਜੀ। ਕਾਫੀ ਜਿਹੜੇ ਜਿੱਦਾਂ ਜੇਈ ਸਾਹਿਬ ਨੇ ਸਾਡੇ ਨਾਲ ਅਮਨਿੰਦਰ ਸਿੰਘ ਜੀ, ਤੋ ਇਹ ਵੀ ਸੰਥਿਆ ਪ੍ਰਾਪਤ ਕਰਦੇ ਆ, ਸਮਾਂ ਕੱਢ ਕੇ ਆਉਂਦੇ ਆ ਜੀ। ਫਿਰ ਇਹਨਾਂ ਨੇ ਆਪਣੇ ਨੌਕਰੀਆਂ 'ਤੇ ਡਿਊਟੀਆਂ 'ਤੇ ਜਾਣਾ ਹੁੰਦਾ ਆ ਜੀ।
ਬਿਲਕੁਲ, ਪੁਰਾਤਨ ਸ਼ਸਤਰ ਵੀ ਇੱਥੇ ਬਹੁਤ ਮੌਜੂਦ ਨੇ। ਕਿਹੜੇ ਕਿਹੜੇ ਸ਼ਸਤਰ ਇੱਥੇ ਮੌਜੂਦ ਨੇ ਜਿਹੜੇ ਪੁਰਾਤਨ ਨੇ?
ਹਾਂਜੀ, ਬੇਸ਼ਕੀਮਤੀ ਸ਼ਸਤਰ ਆ ਜੀ, ਜਿਨ੍ਹਾਂ ਦੇ ਮੁੱਠਿਆਂ ਦੇ ਉੱਤੇ ਸੋਨੇ ਦੇ ਕਾ ਕਾਰਾਗਰੀ ਹੋਈ ਹੋਈ ਆ ਜੀ। ਰਫਲਾਂ ਵੀ ਮੌਜੂਦ ਆ, ਵੱਡੇ ਜਿਹੜੇ ਤੋੜਾਦਾਰ ਬੰਦੂਕਾਂ ਮੌਜੂਦ ਹੈ, ਜਿਹਦੇ ਉੱਤੇ ਹਾਥੀ ਦੇ ਕਢਾਈ ਦੇ ਦੰਦ ਨਕਾਸ਼ੀ ਹੋਈ ਹੋਈ ਆ ਹਾਥੀ ਦੇ ਦੰਦ ਦੀ। ਅਤੇ ਮਹਾਰਾਜ ਦੇ ਬਸਤਰ ਮੌਜੂਦ ਆ। ਕਛਹਿਰਾ ਬੜਾ ਵੱਡਾ ਆ ਜੀ, ਜਿਹੜਾ ਇੱਥੇ ਦੋ ਕਛਹਿਰੇ ਵੱਡੇ ਪਏ ਆ, ਦੋ ਛੋਟੇ ਪਏ ਆ, ਤੋ ਛੇ ਨਗਾਰੇ ਪਏ ਨੇ ਜੀ, ਜਿਹੜੇ ਪ੍ਰਤੀਕ ਆ ਕਿ ਜਿਹੜੇ ਲੰਗਰ ਵੇਲੇ ਵਜਾਏ ਜਾਂਦੇ ਸੀਗੇ ਅੰਮ੍ਰਿਤ ਵੇਲੇ, ਜਦੋਂ ਦੇ ਆਪਣੇ ਸਰਦਾਈਆਂ ਦੇ ਲੰਗਰ ਲੱਗਦੇ ਸੀ ਜਾਂ ਆਮ ਲੰਗਰ ਜਿਹੜਾ ਪ੍ਰਸ਼ਾਦਾ ਤਿਆਰ ਹੁੰਦਾ ਸੀ, ਉਦੋਂ ਚੋਹ ਮਾਰੀ ਜਾਂਦੀ ਆ। ਅੰਮ੍ਰਿਤ ਵੇਲਾ ਹੁੰਦਾ ਆ, ਉਦੋਂ ਚੋਹ ਮਾਰੀ ਜਾਂਦੀ ਆ ਕਿ ਅੰਮ੍ਰਿਤ ਵੇਲਾ ਹੋ ਗਿਆ, ਉੱਠ ਖੜੋ। ਤੋ ਇਹ ਜਿਹੜੇ ਨਗਾਰੇ ਉਸ ਸਮੇਂ ਦੇ ਪ੍ਰਤੀਕ ਆ, ਜੰਗਾਂ ਯੁੱਧਾਂ ਦੇ ਪ੍ਰਤੀਕ ਆ, ਜੋ ਮਹਾਰਾਜ ਦੇ ਮਹਾਂਪੁਰਖਾਂ ਦੇ ਬਾਬਾ ਅਜਾਪਾਲ ਸਿੰਘ ਜੀ ਦੇ ਨਗਾਰੇ ਪਏ ਆ। ਇੱਕ ਹੋਰ ਮੈਂ ਦੱਸ ਦੇਵਾਂ ਕਿ ਭਾਈ ਧੰਨਾ ਸਿੰਘ ਜੀ ਸਾਈਕਲ ਯਾਤਰਾ ਇੱਥੇ ਆਏ ਸੀ, ਉਹਨਾਂ ਨੇ ਬਕਾਇਦਾ ਲਿਖਿਆ ਵੀ ਹੋਇਆ ਅਤੇ ਇਸ ਨਾਭੇ ਦੇ ਨਗਰ ਦੇ ਰਹਿਣ ਵਾਲੇ ਵਸ ਵਸਨੀਕਾਂ ਦੀ ਇਹ ਮਾਨਤਾ ਆ ਕਿ ਇਹ ਨਗਾਰਿਆਂ ਨੂੰ ਕਿਸੇ ਨੇ ਵਜਾਉਣਾ ਨਹੀਂ ਆ, ਇਹ ਆਪਣੇ ਆਪ ਖਾਲਸਾ ਰਾਜ ਜਦੋਂ ਆਏਗਾ ਆਪਣੇ ਆਪ ਵੱਜਣਗੇ ਜੀ, ਇਹਨੂੰ ਕੋਈ ਨਹੀਂ ਵਜਾਉਂਦਾ। ਇੱਦਾਂ ਸਾਂਭ ਸੰਭਾਲ ਇੱਥੇ ਮੇਨਟੇਨ ਕਰਕੇ ਰੱਖੇ ਹੋਏ ਨੇ ਜੀ। ਜਿੰਨੇ ਸ਼ਸਤਰ ਵੀ ਆ, ਉਹ ਵੀ ਬੜੇ ਬੇਸ਼ਕੀਮਤੀ ਸ਼ਸਤਰ ਪਏ ਨੇ ਜੀ।
ਠੀਕ ਹੈ ਜੀ। ਸਿੱਖ ਸੰਗਤ ਨੂੰ ਕੀ ਕਹਿਣਾ ਚਾਹੋਗੇ ਬਾਬਾ ਜੀ? ਇੱਥੇ ਨਾਭੇ ਦੀ ਸੰਗਤ ਵੀ ਪਹੁੰਚਦੀ ਆ, ਹੋਰ ਵੀ ਆਉਂਦੇ ਨੇ ਆਲੇ ਦੁਆਲੇ ਤੋਂ ਦਰਸ਼ਨ ਕਰਨ।
ਹਾਂਜੀ, ਅਪੀਲ ਆ ਕਿ ਜਿਹੜੇ ਬੜੇ ਸ਼ਰਧਾ ਨੂੰ ਧਾਰਨ ਕਰਕੇ ਆਪਾਂ ਜੋ ਮਹਾਰਾਜ ਦਾ ਹੁਕਮ, ਕਲਗੀਧਰ ਮਹਾਰਾਜ ਦਾ, ਕਿ ਸਿੱਖੀ ਸਿੱਖਿਆ ਗੁਰਵਿਚਾਰ, ਸਤਿਗੁਰੂ ਸਾਹਿਬ ਦਾ ਫਰਮਾਨ ਆ, ਕਲਗੀਧਰ ਮਹਾਰਾਜ ਦਾ ਫਰਮਾਨ ਆ ਕਿ ਅੰਮ੍ਰਿਤ ਛਕੋ ਸਿੰਘ ਸਜੋ, ਕਿ ਆਪਾਂ ਨੂੰ ਅੰਮ੍ਰਿਤ ਛਕ ਕੇ ਮਹਾਰਾਜ ਦੇ ਲੜ ਲੱਗਣਾ ਚਾਹੀਦਾ, ਦੋਵੇਂ ਟਾਈਮ ਮਹਾਰਾਜ ਦੇ ਦਰਸ਼ਨ ਕਰਨੇ ਚਾਹੀਦੇ ਆ। ਤੋ ਜਿਹੜੇ ਆਪਾਂ ਨੂੰ ਹੁਣ ਦੀ ਲੋੜ ਹੈਗੀ ਆ ਬੱਚਿਆਂ ਨੂੰ ਬ੍ਰਹਮ ਵਿੱਦਿਆ, ਸ਼ਸਤਰ ਵਿੱਦਿਆ, ਜੇ ਦੁਨਿਆਵੀ ਵਿੱਦਿਆ ਆਪਾਂ ਦੇ ਰਹੇ ਹਾਂ ਤੇ ਉਹਨਾਂ ਦੇ ਨਾਲ ਨਾਲ ਧਾਰਮਿਕ ਵਿੱਦਿਆ ਦੀ ਵੀ ਬਹੁਤ ਜ਼ਰੂਰੀ ਆ ਜੀ। ਤੋ ਇੱਥੇ ਜਿਹੜੀਆਂ ਕਲਾਸਾਂ ਲੱਗਦੀਆਂ ਆ ਸਵੇਰੇ ਸ਼ਾਮ ਤੋਂ ਰਣਜੀਤ ਅਖਾੜਾ ਨਿਹੰਗ ਸਿੰਘਾਂ ਦਮਦਮੀ ਟਕਸਾਲ ਵੱਲੋਂ, ਦਮਦਮੀ ਟ ਆਪਣੇ ਦਮਦਮੀ ਟਕਸਾਲ ਦੇ ਵਿਦਿਆਰਥੀ ਸਿੰਘ ਸੰਥਿਆ ਦਿੰਦੇ ਹੈਗੇ ਆ ਜੀ। ਤੋ ਇੱਥੇ ਬੱਚਿਆਂ ਨੂੰ ਇਹ ਪ੍ਰੇਰਨਾ ਆਪਣੇ ਮਾਪਿਆਂ ਨੂੰ ਦੇਣੀ ਚਾਹੀਦੀ, ਮਾਪੇ ਕਹਿਣ ਬੱਚਿਆਂ ਨੂੰ ਆਪ ਲੈ ਕੇ ਆਉਣ ਜੀ, ਜਿਹੜੇ ਧਰਮ ਦੇ ਖੇਤਰ ਦੇ ਵਿੱਚ ਅੱਗੇ ਵਧਣ ਜੀ। ਹਾਂਜੀ,
ਠੀਕ ਹੈ ਬਾਬਾ ਜੀ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ। ਸੋ ਗੁਰਦੁਆਰਾ ਡੇਰਾ ਬਾਬਾ ਅਜਾਪਾਲ ਸਿੰਘ ਜੀ ਘੋੜਿਆਂ ਵਾਲਾ ਨਾਭਾ 'ਚ ਸਥਿਤ ਆ, ਵੱਡਾ ਗੁਰਦੁਆਰਾ ਸਾਹਿਬ ਆ, ਜਿੱਥੇ ਵੱਡੀ ਗਿਣਤੀ 'ਚ ਸਿੱਖ ਸੰਗਤ ਨਤਮਸਤਕ ਹੁੰਦੀ ਆ ਤੇ ਤੁਹਾਨੂੰ ਇਸ ਦੇ ਇਤਿਹਾਸ ਤੋਂ ਜਾਣੂ ਕਰਵਾਇਆ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, punjabi lok channel.